ਓ ਬਾਰੀ ਖੋਲ੍ਹ ਕੇ ਵਾਹਿਗੁਰੂ ਬੋਲ ਕੇ, ਓ ਬਾਰੀ ਖੋਲ੍ਹ ਕੇ ਵਾਹਿਗੁਰੂ ਬੋਲ ਕੇ, ਨੀ ਸੀਟ ਉੱਤੇ ਬਹਿ ਜਾ ਬੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ। ਚੌਂਕੀ ਸੰਤਾਂ ਦੀ ਕਲੇਰੀ ਜਾ ਕੇ ਭਰਨੀ, ਰਾੜੇ ਵਾਲਿਆਂ ਦੀ ਸੁੱਖ ਪੂਰੀ ਕਰਨੀ। ਮੱਥਾ ਟੇਕਣਾ ਏ ਅੰਬਰਸਰ ਜਾ ਕੇ, ਕੇ ਸੋਚਦੀ ਏਂ ਖੜ੍ਹੀ ਕੀ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਹੁਣ ਤਾਂ ਸੁਣ ਬੱਲੀਏ। ਮੇਰਾ ਰਾਕਾ ਏ ਕਲੰਗੀਆਂ ਵਾਲਾ ਨੀ, ਜਿਹਦੇ ਨਾਂ ਦੀ ਹਮੇਸ਼ਾ ਫੇਰਾਂ ਮਾਲਾ ਨੀ। ਹਿੱਸਾ ਦਸਵਾਂ ਕਮਾਈ ਵਿੱਚੋਂ ਕੱਢ ਕੇ ਅਨੰਦਪੁਰ ਸਾਹਿਬ ਘੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਹੁਣ ਤਾਂ ਬਾਬਿਆਂ ਦੇ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਛਿੰਦੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ।